ਆਹ ਫੇਰ ਕਰਤਾ ਨਾ ਕੰਮ। ਆਹ ਡਰਾਈਵਰ, ਹੈਲਪਰ, ਹੈਲਪਰ। ਆਹ ਦੇਖੋ ਕਿੱਥੇ ਰੱਖਿਆ। So hello guys, welcome back to my new vlog. ਤੇ ਸਵੇਰ ਦੇ ਵੱਜ ਗਏ 10 ਤੇ ਚੌਥੀ ਟਰਾਲੀ ਭਰੀ ਖੜੀ ਆ। ਅੱਜ ਵਧੀਆ ਚੱਲ ਰਿਹਾ। ਅੱਜ ਦਾ ਤੇਲ ਡੰਡਾ ਵੀ ਨਹੀਂ ਸਿੱਟਿਆ ਨੇ ਪਹਿਲਾਂ ਹੀ ਚੌਥੀ ਤੇ ਅੱਗੇ ਦੋ ਭਰਦਾ ਹੁੰਦਾ, ਅੱਜ ਚਾਰ ਭਰਤੀਆਂ, ਹਜੇ ਵੀ ਡੰਡਾ ਸਿੱਟਿਆ ਨਹੀਂ। ਅੱਜ ਵੀ ਹਜੇ ਵੀ ਡੰਡੇ ਫੁੱਲ ਦਿਖਾਉਂਦਾ, ਹਜੇ ਸਿੱਟ ਦੂ ਬਸ। ਆ ਪੰਜਵੀਂ ਨੂੰ ਭਾਵੇਂ ਸਿੱਟ ਦੇ, ਅੱਗੇ ਚਾਰ ਹੀ ਭਰਦਾ। ਹਾਂ, ਚਾਰ ਕਹਿੰਦਾ ਢਾਈ ਤਿੰਨ, ਢਾਈ ਤਿੰਨ ਇੱਥੇ ਕੁ ਭਰਦਾ ਅੱਗੇ, ਕਈ ਵਾਰੀ ਦੋ ਵੀ ਕਰ ਦਿੰਦਾ। ਅੱਜ ਲਾਂਗਾ ਵੀ ਵਧੀਆ ਹੋ ਗਿਆ, ਹੁਣ ਸੁੱਕ ਸੱਕ ਗਿਆ ਖਾਸ। ਤਿੰਨ ਦਿਨ ਤਾਂ ਆਪਣੇ ਲੰਘ ਗਏ ਉੱਤੋਂ ਦੀ, ਕਿਉਂਕਿ ਤਿੰਨ ਦਿਨ ਗਿੰਦੇ ਕੇ ਚੱਲਦਾ ਸੀਗਾ। ਲੇਬਰ ਉਹਨਾਂ ਕੰਨੀ ਗਈ ਹੋਈ ਸੀਗੀ ਤਿੰਨ ਦਿਨਾਂ ਦੀ। ਤੇ ਵਧੀਆ ਭਰ ਗਿਆ। ਉਹ 25 ਕੁ ਮਿੰਟਾਂ 'ਚ ਆਹ ਭਰ ਜਾਂਦੀ, 35 ਕੁ ਮਿੰਟਾਂ 'ਚ ਵੱਡੀ ਟਰਾਲੀ ਭਰ ਜਾਂਦੀ ਆਪਣੀ। ਤੇ ਵਧੀਆ ਚੱਲ ਰਿਹਾ ਅੱਜ। ਲਾਂਗਾ ਸੁੱਕ ਗਿਆ ਹੋਰ। ਤੀਜੇ ਦੂਜੇ 'ਚ ਚੱਲੀ ਜਾਂਦਾ ਜਦੋਂ ਤੀਜਾ ਚੌਥਾ, ਤੀਜਾ ਚੌਥਾ। ਅੱਗੇ ਦੂਜਾ ਪਹਿਲਾ, ਦੂਜਾ ਪਹਿਲਾ, ਦੂਜੇ ਚੱਲਦਾ ਸੀ। ਆਹ ਨਰਮ ਜਿਹਾ ਹੋ ਜਾਣ ਤਾਂ ਫਿਰ ਕੱਢਦੇ ਆ। ਉਹ ਹੁਣ ਤੁਰੀ ਆ ਟਰਾਲੀ ਅੰਦਰ। ਲਓ ਜੀ, ਆ ਗਈ, ਚਲੋ ਪੰਜਵੀਂ ਟਰਾਲੀ ਆ ਗਈ। ਦੂਜਾ ਦੂਜੇ ਗੇਅਰ ਚੱਲਦੀ ਆ। ਆ ਹੈਲੀਕਾਪਟਰਾਂ ਦਾ ਪਤਾ ਨਹੀਂ ਕਿ ਰੋਜ਼ ਆਉਂਦੇ ਨੇ, ਰੋਜ਼ ਰੋਜ਼ ਦੋ ਗੇੜੇ ਦਿੰਦੇ ਨੇ ਇਹ। ਇੱਕ ਹੋਰ ਹੋਊਗਾ। ਪੰਜਵੀਂ ਭਰ ਗਈ, ਪੰਜਵੀਂ ਭਰ ਕੇ ਖੜਾਤੀ। ਤੇ ਮੋਟਰ ਬੰਦ ਕਰਤੀ ਕਿ ਚੱਲਦੀ ਆ, ਦੇਖਦੇ ਆ। ਪਾਣੀ ਲਾਉਣ ਲੱਗਿਆ ਸੀ ਹਥਿਆਰੇ ਨੂੰ ਲਕਸ਼ਮਣ, ਇਹਨੂੰ ਵੀ ਕਰਦੇ ਆ ਬੰਦ। ਉਹਦਾ ਟਾਈਮ ਲਾਉਣਗੇ, ਰੋਟੀ ਖਾਣ ਲੱਗ ਗਏ ਸੀ। ਤੇ ਪੰਜਵੀਂ ਆਪਣੀ ਫੁੱਲ ਆ, ਛੇਵੀਂ ਆਉਣ ਵਾਲੀ ਆ। ਲਓ ਜੀ, ਸੱਤਵੀਂ ਟਰਾਲੀ ਆ ਗਈ ਆ। ਛੇਵੀਂ ਫੁੱਲ ਆ, ਸੱਤਵੀਂ ਆ ਗਈ ਆ। ਤੇ ਇਹਨੂੰ ਵੀ ਭਰਦੇ ਆ, 11:30 ਹੋ ਗਏ। ਤੇਲ ਇੱਕ ਡੰਡਾ ਹੀ ਗਿਆ, ਦੂਜਾ ਡੰਡਾ ਵੀ ਬਸ ਵਗ ਜੂ ਆਹ ਟਰਾਲੀ ਤੇ, ਤਿੰਨ ਭਰ ਦੂ ਇਹ। ਅੱਗ ਲੱਗ ਗਈ, ਅੱਗ। ਗਏ ਨੇ ਪਿੰਡ ਵਾਲੇ ਆਪਣੇ ਹੁਣ।
ਲੋ ਜੀ, ਨੌਵੀਂ ਟਰਾਲੀ ਆ ਗਈ। ਅੱਗ ਅਜੇ ਬੰਦ ਨਹੀਂ ਹੋਈ ਹੈਗੀ। ਹਾਂ, ਨਿਕਲ ਗਿਆ। ਅਜੇ ਅੱਗ ਬੰਦ ਹੋਈ ਨਹੀਂ। ਉਹ ਜਿਹੜੀ ਇੱਥੋਂ ਤੋਂ ਨਿਕਲਦਾ ਦੁਬਾਰਾ ਉੱਠ ਖੜਿਆ। ਟੈਂਕੀ ਲੈ ਕੇ ਗਏ ਤਾਂ ਹੋਏ ਨੇ। ਨਿਬੇੜੀ ਆਪਾਂ ਵੀ। ਇੱਥੇ ਤਾਂ ਨਿਬੜ ਗਿਆ ਵੈਸੇ, ਉਹ ਪਰਲਾ ਥਾਂ ਰਹਿ ਗਿਆ, ਸਕੂਲ ਕਰਕੇ ਬੰਦ ਕਰਨਾ ਪੈ ਗਿਆ ਸਵੇਰੇ। ਸਕੂਲ ਵਾਲੀਆਂ ਉਹ ਆ ਗਈਆਂ ਸੀ ਆਂਟੀਆਂ ਜਿਹੜੀ ਰੋਟੀ ਬਣਾਉਂਦੀਆਂ ਹੁੰਦੀਆਂ ਨੇ, ਕਹਿੰਦੇ ਰੋਟੀ ਬਣਾਉਣੀ ਗਰਦ ਆਉਂਦੀ ਹੈ, ਤੂੰ ਮਾੜਾ ਪਰਾਂ ਲਾ ਲਓ ਜਾ ਕੇ। ਫਿਰ ਆਪਾਂ ਨੇ ਆਹ ਘੇਰਾ ਕੱਢਤਾ। ਅਜੇ ਡੰਡੇ ਪਏ ਨੇ ਪੰਜ। ਨੌਵੀਂ ਟਰਾਲੀ ਆ ਗਈ। ਆਹ ਫੇਰ ਕਰਤਾ ਨਾ ਕੰਮ। ਆਹ ਡਰਾਈਵਰ, ਹੈਲਪਰ, ਹੈਲਪਰ। ਆਹ ਦੇਖੋ ਕਿੱਥੇ ਰੱਖਿਆ ਹੈਲਪਰ ਆ, ਹੈਲਪਰ। ਇਹਦਾ ਨਾ ਟਰੈਕਟਰ ਗਾਹਾਂ ਕਰਿਆ ਹੀ ਨਹੀਂ, ਕੱਢ ਇਹਨੂੰ ਗਲੀ ਨੂੰ। ਇਹ ਜੇ ਹੈਲਪਰ ਹੁਣ ਫਿਰ ਤਾਂ ਸਰ ਗਿਆ। ਹੈਲਪਰ ਸਾਹਿਬ, ਐ ਨਹੀਂ ਹੁੰਦਾ ਹੁੰਦਾ ਇਹ। ਹੈਲਪਰ ਸਾਹਿਬ, ਕੀ ਆ ਇਹ? ਲੋ ਜੀ, 10ਵੀਂ ਆ ਗਈ ਟਰਾਲੀ, ਨੌ ਭਰਤੀਆਂ, 1:30 ਵੱਜ ਗਿਆ। ਟਰਾਲੀ ਲੈ ਕੇ ਨਹੀਂ ਮੁੜਿਆ ਹੁਣ, ਫਿਰ ਦੂਜੀ ਪਾ ਲਿਆ ਇਹ। ਲੋ ਜੀ, 10ਵੀਂ ਥੋੜੀ ਹੋਣੀ ਰਹਿ ਗਈ, ਦੂਜੇ ਖੱਤੇ 'ਚ ਭਰ ਜੂ ਚਲੋ ਜਾ ਕੇ। ਹੁਣ ਆਪਾਂ ਚੱਲੇ ਆ ਬੰਨੇ 'ਚ, ਇੱਥੋਂ ਬੰਨੇ ਲਾਈਏ। ਆ ਬੱਤਖਾਂ ਪਤਾ ਨਹੀਂ ਕਿੱਧਰੋਂ ਆ ਗਈਆਂ। ਓਹੋ, ਓਹੋ, ਵੱਜ ਗਿਆ, ਵੱਜ ਗਿਆ, ਵੱਜ ਗਿਆ, ਗਿੱਲੇ 'ਚ ਜਾ ਵੜਿਆ ਸੀ ਟਰੈਕਟਰ। ਬੱਤਖਾਂ ਦੀ ਵੀਡੀਓ ਬਣਾਉਂਦੇ ਆ। ਆਹ ਬੜਾ ਟਾਇਰ ਨਹੀਂ ਗਿਆ, ਵੱਜ ਗਿਆ ਭਾਈ, ਬਚਾ ਰਹਿ ਗਿਆ। ਹੁਣੀ ਟੁੱਟਿਆ ਉਹ, ਪਹਿਲਾਂ ਤਾਂ ਹੈ ਨਹੀਂ ਸੀ ਇੱਥੇ ਪਾਣੀ। ਅਜੇ ਗੇੜਾ ਦੇ ਦਿੰਦਾ, ਆਹ ਤੇ ਇਹਨਾਂ ਨੇ ਖਾਲੀ ਵੀ ਨਹੀਂ ਕਰੀ। ਜੌਂ ਚ ਇਹ ਛੇਤੀ ਭਰਦੀ ਆ ਟਰਾਲੀ, ਇਹ ਚ ਪੈਂਦਾ ਵੀ ਕੁਛ ਨਹੀਂ ਹੈਗਾ, ਉਹ ਆਪਣੇ ਵਾਲੀ ਚ ਵੱਧ ਪੈਂਦਾ ਹੈ। ਕਿਉਂਕਿ ਇਹ ਛੋਟੀ ਉਹਦੀ ਹੈ ਛੱਤ ਦੀ, ਜਿੱਥੇ ਤਾਂ ਦੂਜੀ ਸਟੇਜ ਆ, ਇਹਦੀ ਦੂਜੀ ਸਟੇਜ ਆ, ਇੱਥੇ ਦੀ ਛੱਤ ਖਤਮ ਹੋ ਜਾਂਦੀ ਹੈ। ਆਹ ਤੀਜੀ ਸਟੇਜ ਆ ਜਿਹੜੀ, ਉੱਥੇ ਦੀ ਛੱਤ ਖਤਮ ਹੋ ਜਾਂਦੀ ਹੈ। ਹਾਂ, ਵੱਡੀਆਂ। ਹਾਂ, ਕੈ ਆ ਗਈਆਂ? ਕੈ ਆ ਗਈਆਂ? ਹੈਂ?
ਨੌ।
ਸਵੇਰ ਦੀ ਰੋਟੀ ਖਾਣੀ ਆ, 2 ਵੱਜ ਗਏ।
2:20 ਹੋ ਗਏ, ਸਵੇਰ ਦੀ ਰੋਟੀ ਖਾਣੀ ਆ ਤਾਂ ਹੁਣ ਖਾਂਦੇ ਆ ਰੋਟੀ। ਸ਼ਹਿਰ ਨੂੰ ਜਾਣਾ ਫਿਰ ਮੈਂ, ਸ਼ਹਿਰ ਕੰਮ ਜਿਹਾ ਕਰਕੇ ਆਉਣਾ। ਥੋੜਾ ਆਹ ਵਾਲੀ ਪੇਟੀ ਛੋਟੀ ਆ ਇਹਦੀ, ਇਹ ਘੱਟ ਪੈਂਦੀ ਆ ਦੁਕਾਨ। ਇਹ ਟਰਾਲੀ ਕਿਰਾਏ ਵਾਲੀ ਵਰਗੀ ਐ, ਉਹ ਆਪਣੇ ਵਾਲੀ ਆਪਦੇ ਘਰੇ ਬਣਾਉਣ ਵਾਲੀ ਐ। ਦੇਖੋ ਬੈੱਡ ਕਿੱਥੇ ਪਿਆ ਉਹਦਾ। ਰੋਟੀ ਖਾਈਏ ਦੇਸੀ ਘਿਓ ਚੋਪੜ ਕੇ। ਲੋ ਜੀ, ਉਹ ਚਲੀ ਗਈ ਟਰਾਲੀ, ਮੈਂ ਚਲਾ ਗਿਆ ਸ਼ਹਿਰ ਨੂੰ। 16ਵੀਂ ਟਰਾਲੀ ਚਲੀ ਗਈ। 12 ਘੰਟੇ 18 ਕੁ ਟਰਾਲੀਆਂ, ਜਿਵੇਂ ਹੁਣ ਦੂਰ ਆ ਗਏ ਪਿੰਡੋਂ, ਟਰਾਲੀ ਛੇਤੀ ਮੁੜਦੀ ਨਹੀਂ, ਤੇ 18 ਕੁ ਟਰਾਲੀਆਂ ਭਰੀਆਂ ਜਾਣਗੀਆਂ। ਪਿੰਡ ਤਾਂ ਬਹੁਤ ਵਧੀਆ ਚੱਲੀ ਹੈ, ਜਦੋਂ ਦੀ ਇੱਥੇ ਆਈ ਆ ਉਦੋਂ ਨਹੀਂ ਟਰਾਲੀ ਮੁੜਨ ਲੱਗੀ, ਪਿੰਡ ਤਾਂ ਜਦੀ ਮੁੜ ਜਾਂਦੀ। ਲੋ ਜੀ, ਆ ਗਈ ਟਰਾਲੀ, ਆ ਵੀ ਭਰ ਗਈ। ਆਹ ਜਾਲੀ ਦਾ ਆ ਫਾਇਦਾ, ਨਿਆਰੇ ਵਾਲੀ ਚੀਜ਼ ਆ। ਕਣ ਨਹੀਂ ਅੰਦਰ ਜਾਂਦੇ ਭੋਰਾ ਵੀ। ਜਾਂਡਰੀਆਂ ਜਾਂਡਰੀਆਂ ਨੇ ਕੀ ਰਿਸ਼ਤਾ ਕਰਨੀ ਨੇ, ਜੌਂਡਰੀਆਂ ਨੇ। ਜੌਂਡਰੀਆਂ ਵਰਗੇ ਤਾਂ ਕਈ ਭੜਕਾ ਦਈਏ। ਤੀਜੇ ਚੱਲਦਾ, ਤੀਜੇ। ਡਿੱਗੀ ਵਾਲੀ ਹੋਈ ਹੈ। ਲੋ ਜੀ, ਭਰ ਗਈ ਟਰਾਲੀ, ਮੀਟਰ ਚਲਿਆ ਚਾਰ, ਬਰਾਬਰ ਹੋ ਗਿਆ। ਤੇਲ ਵੀ ਓਨੇ ਡੰਡੇ, ਗਰਮ ਵੀ ਓਨੇ ਡੰਡੇ। ਉੱਤੇ ਪੈਂਦੀ ਆ ਨਾ ਕਰਦੇ, ਪੁੱਠੇ ਲੋਟ ਚੱਲਦੇ ਆ, ਐ ਵੱਟਾਂ ਟਪਾਉਣ ਵਾਲੇ ਆ। ਲੈਫਟ ਵਾਲੀ ਟਰਾਲੀ ਆ ਨਾ, ਝੂਟਾ ਵਾ ਹੋ ਪੈਂਦਾ, ਐਂ ਹੀ ਠੋਕ ਕੇ ਭਰੀ ਦੀ ਆ ਵਧੀਆ। ਐ ਨੂੰ ਡਿੱਗੀ ਹੋਈ ਆ ਸਾਰੀ ਕਣਕ ਇਹ। ਫਿਰ ਟਰਾਲੀ ਲੈ ਕੇ ਨਹੀਂ, ਮੈਂ ਟਰਾਲੀ ਨੀ ਨਾ ਮੁੜਦੀ, ਫਿਰ ਟਾਈਮ ਖਰਾਬ ਹੁੰਦਾ। ਹੁਣ ਟਰਾਲੀ ਖੜੀ ਹੋਵੇ ਇੱਥੇ, ਜਦੀ ਪਾ ਕੇ ਜਦੀ ਗਾਹਾਂ ਕਰੀਏ ਉਹਨੂੰ ਚਾਹ ਭਾਈ। ਉਹ ਜੀ ਇੱਕ ਹੋਰ ਭਰ ਗਈ, ਦੋ ਟਰਾਲੀਆਂ ਹੋਰ ਹੋਣਗੀਆਂ, 19ਵੀਂ ਆ ਇਹ। ਫਿਰ ਅੱਜ ਦਾ ਕੰਮ ਆਪਣਾ ਸਮਾਪਤ ਹੋ ਜੂ। ਦੋ ਟਰਾਲੀਆਂ ਹੋਰ ਨੇ ਬਸ।
ਆਪਣੇ ਨੇ ਸੌਖਾ ਨਿਕਲਿਆ ਇਹਦਾ, ਬੁੱਲਾਂ ਦੇ ਘੱਟ ਨੇ, ਨਿਕਲਦਾ ਨਹੀਂ। ਸ਼ੋਅ ਖੋਲ ਕੇ ਦੇਖ ਲਿਆ, ਅੰਦਰੋਂ ਤਾਂ ਉਵੇਂ ਹੀ ਪਿਆ, ਉਹ ਜਾਲੀ ਵਾਲੀ ਬਰੀਕ ਆ। ਚੱਲ ਭਾਈ ਆ, ਦੇਖੋ ਉਵੇਂ ਹੀ ਪਿਆ। ਲੱਤ ਜਾਂਦੀ ਨਹੀਂ ਇਹਦੇ ਅੰਦਰ। ਟਰਾਲੀ ਦਾ ਕੱਢਤੀ, ਉਹ ਆਉਂਦਾ ਟਰੈਕਟਰ, ਦਾਣਾ ਮੰਡੀ ਕੋਲੇ ਆ ਗਿਆ। ਉਹ ਆ ਗਿਆ ਦਾਣਾ ਮੰਡੀ ਕੋਲ ਇੱਥੇ। ਲੋ ਜੀ, ਭਾਰੀ ਲੈਤੀ ਔਖੀ ਔਖੀ ਟਰਾਲੀ, ਥੋੜੀ ਜਿਹੀ ਘੱਟ ਆ, ਚੱਲ ਇੰਨੀ ਕੁ ਤਾਂ ਦਬ ਵੀ ਜਾਂਦੀ ਜਾਂਦੀ ਪਿੰਡ। ਜਿੰਨੀ ਚੂੰਡ ਭੂੰਡ ਜੀ ਸਾਰੀ ਇਕੱਠੀ ਕਰ ਲਈ। ਉਹਨੇ ਲਾਹੁਣ ਜੋਗੀ ਹੋ ਗਈ।
2000 years later.
ਲੱਗਾ ਭੱਠੇ ਦੇ ਬਣਾਉਣ ਤੂੜੀ, ਭੱਠੇ ਵਾਲੇ ਟਿੱਬਿਆਂ 'ਚ। ਉਹ ਪਰਲਾ ਦਾ ਬਣਾ ਲਿਆ, ਇੱਧਰਲੇ ਪਾਸੇ ਆ ਗਏ। ਫਿਰ ਉਹ ਪਰਲਾ ਰਹਿੰਦਾ ਜਿੱਧਰ ਟਰੱਕ ਚੱਲਦੇ ਨੇ ਉਹਦੇ ਇੱਧਰਲੇ ਪਾਸੇ। ਅੱਜ ਲਵੇ ਲਾ ਦਾਂਗੇ, ਚਾਰ ਪੰਜ ਟਰਾਲੀਆਂ ਰਹਿ ਜਾਣੀਆਂ ਹਜੇ, ਕੱਲ੍ਹ ਵਾਸਤੇ ਰਹੀਆਂ। ਲਗਭਗ ਤਾਂ ਲਵੇ ਲਾਈ ਦੇਵਾਂਗੇ। 10ਵੀਂ ਭਰੀ ਖੜੀ ਆ। ਢਾਂਕ ਲਾਉਣ ਲੱਗੇ ਨੇ ਉਹ ਉੱਥੇ, ਆਹ ਦਫ਼ਤਰ ਦੇ ਮਗਰ। ਲਓ ਜੀ, ਭਰਤੀ ਟਰਾਲੀ। ਬੰਦਾ। ਹੁਣ ਇੱਧਰਲੇ ਘੇਰੇ ਜਾਵਾਂਗੇ। ਅੱਜ ਖਿੱਚਾਂਗੇ ਜਿੰਨਾ ਖਿੱਚ ਸਕਦੇ ਆ ਕੰਮ। ਓ ਕਿੱਥੇ ਟਰਾਲੀ ਵਜਾਈ ਫਿਰਦਾ ਬੰਦਾ, ਸਿੱਟ ਲਈ ਮੈਨੂੰ ਲੱਗਦਾ। ਹਲਕਾ ਹਲਕਾ ਦੀਂਹਦਾ ਉਹ। ਲਾ ਲਈ, ਲਾ ਲਈ। ਟੇਢੇ ਕਰ ਲਿਆ ਟਰੈਕਟਰ ਜਮਾਂ ਹੀ। ਰਹਿ ਗਿਆ, ਹੁਣ ਸੱਦਿਆ ਫੋਨ ਕਰਕੇ। ਇਹੋ ਜਿਹਾ ਭੱਜਿਆ ਸਵੇਰ ਦਾ। ਡੰਡਾ ਇੱਕ ਰਹਿ ਗਿਆ, ਚੱਲਦਾ ਉਹਦਾ ਹਜੇ। ਦੋ ਟਰਾਲੀਆਂ ਭਰ ਦਿੰਦਾ। ਸਵੇਰ ਦਾ ਹੁਣ ਨਹੀਂ ਆਇਆ ਇਹ। ਲੋ ਜੀ, ਅੱਜ ਦਾ ਆਪਣਾ ਸਾਰੀ ਕੰਪਲੀਟ ਹੋ ਗਈ। ਲਾਸਟ ਹੈ, ਲਾਸਟ ਟਰਾਲੀ ਹੈ। ਚੱਲ ਭਾਈ, ਹੁਣ ਗਿੰਦੇ ਕੇ ਜਾਣਗੇ ਲੇਬਰ। ਉਹ ਖਾਲੀ ਕਰਨ ਲੱਗੇ ਨੇ ਇੱਕ।
ਖਾਲੀ ਹੋ ਰਹੀ ਹੈ ਟਰਾਲੀ ਹੁਣ। 10:15 ਨੂੰ ਸਾਰਾ ਕੰਮ ਨਿਬੜ ਗਿਆ। ਹੁਣ ਵਿਹਲੇ, ਹੁਣ ਵਿਹਲੇ। ਹੁਣ ਇਹਨੂੰ ਬਸ ਇਹਦੇ ਗਾਰਾ ਲਾਵਾਂਗੇ ਜਿੱਦਣ ਲਾਇਆ। ਹਲੇ ਇਹਨੂੰ ਸਾਫ਼ ਕਰਦੇ ਆ ਮਸ਼ੀਨ ਨੂੰ। ਅੱਜ ਗਰੀਸ ਗਰੂਸ ਨਹੀਂ ਕਰਿਆ ਜੀ, ਮੈਂ ਕਿਹਾ ਦੋ ਤਾਂ ਟਰਾਲੀਆਂ ਬਣਾਉਣੀਆਂ ਨੇ, ਇੱਥੇ ਕਿਹੜਾ 50 ਬਣਾਉਣੀਆਂ ਨੇ। ਮਸ਼ੀਨ ਵੀ ਝਾੜਤੀ। ਲਹੂ ਨਿਕਲਿਆ ਯਾਰ। ਲਾ ਲਿਆ ਆਪਦਾ ਗਾਣਾ, ਹਿੰਦੀ ਗਾਣਾ ਲਾ ਲਿਆ।
हिंदी नहीं है।